wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਪੰਜਾਬੀ ਇੰਡਸਟਰੀ ਦੀ ਮਸ਼ਹੂਰ ਗਾਇਕਾ ਸੁਨੰਦਾ ਸ਼ਰਮਾ ਇਸ ਵੇਲੇ London ਦੇ ਵਿੱਚ ਹੈ ਤੇ ਜਿੱਥੇ ਉਹਨਾਂ ਦੇ ਨਾਲ ਇੱਕ ਵੱਡੀ ਘਟਨਾ ਵਾਪਰਦੀ ਹੈ ਤੇ ਜਿਸ ਦੀ ਇੱਕ ਵੀਡੀਓ ਬਣਾ ਕੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀ ਪਾਈ ਗਈ ਹੈ। ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਨਾਲ London ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਚੋਰਾਂ ਵੱਲੋਂ ਸੁਨੰਦਾ ਸ਼ਰਮਾ ਦੀ ਜੈਗੁਆਰ ਗੱਡੀ ਦੀ London ਦੇ ਵਿੱਚ ਭੰਨਤੋੜ ਕੀਤੀ ਗਈ ਹੈ ਤੇ ਇੰਨਾ ਹੀ ਨਹੀਂ, ਚੋਰਾਂ ਨੇ ਕਾਰ ਦੀ ਪਿਛਲੀ ਖਿੜਕੀ ਤੋੜ ਕੇ ਮਹਿੰਗੇ ਬੈਗ ਅਤੇ ਬਰੀਫਕੇਸ ਚੋਰੀ ਕਰ ਲਏ ਨੇ। ਜੀ ਹਾਂ, ਸੁਨੰਦਾ ਨੇ ਖੁਦ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਗਾਇਕਾ ਸੁਨੰਦਾ ਸ਼ਰਮਾ ਨੇ ਕਾਰ ਦੇ ਕੋਲ ਖੜੇ ਹੋ ਕੇ ਕਿਹਾ, ਮੈਂ ਇਸ ਸਮੇਂ London ਦੇ ਵਿੱਚ ਹਾਂ ਅਤੇ ਮੇਰੀ ਕਾਰ ਦੀ ਇਹ ਹਾਲਤ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, London ਦੇ ਵਿੱਚ ਬਦਮਾਸ਼ਾਂ ਨੇ ਮੇਰੀ ਗੱਡੀ ਦੇ ਸ਼ੀਸ਼ੇ ਤੋੜ ਕੇ ਮੇਰੇ ਬੈਗ ਚੋਰੀ ਕਰ ਲਏ ਨੇ। ਉਸਨੇ ਕਿਹਾ ਕਿ ਇਹ ਮਿਹਨਤ ਦੇ ਨਾਲ ਕਮਾਏ ਪੈਸਿਆਂ ਨਾਲ ਖਰੀਦੇ ਗਏ ਦੋ ਕੀਮਤੀ LV bag, ਇੱਕ ਬਰੀਫਕੇਸ ਅਤੇ ਇੱਕ LV handbag ਚੋਰੀ ਹੋਏ ਨੇ। ਦੋਵੇਂ ਬੈਗ ਮੇਰੇ ਮਨਪਸੰਦ ਸਨ ਤੇ ਉਹਨਾਂ ਨੇ ਮੇਰੀ ਕਾਰ ਦਾ ਕੀ ਕੀਤਾ, ਮੇਰਾ ਬਹੁਤ ਚਲਾ ਗਿਆ। ਤਾਂ ਬਿਲਕੁਲ ਉਹਨਾਂ ਦਾ ਕਾਫੀ ਨੁਕਸਾਨ ਜਿਹੜਾ ਕਿ ਇਸ ਦੇ ਵਿੱਚ ਹੋਇਆ ਹੈ ਤੇ ਲੋਕਾਂ ਦੇ ਵੱਲੋਂ ਵੀ ਉਹਨਾਂ ਦੇ ਵਿੱਚ ਕਮੈਂਟ ਜਿਹੜੇ ਕਿ ਉਸ ਪੋਸਟ ਦੇ ਉੱਤੇ ਕੀਤੇ ਜਾ ਰਹੇ ਨੇ, ਤਾਂ ਮਿਕਸ ਕਮੈਂਟ ਆ ਰਹੇ ਨੇ। ਕਈਆਂ ਦਾ ਕਹਿਣਾ ਹੈ ਕਿ ਉੱਥੇ ਇਸ ਤਰ੍ਹਾਂ ਦੇ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਨੇ, ਤੁਹਾਨੂੰ ਬੈਗ ਕਾਰ ਦੇ ਵਿੱਚ ਨਹੀਂ ਰੱਖਣੇ ਚਾਹੀਦੇ ਸੀ। ਦੂਜੇ ਪਾਸੇ ਉਹਨਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਸੁਨੰਦਾ ਸ਼ਰਮਾ ਨੂੰ ਹੌਸਲਾ ਦਿੱਤਾ ਜਾ ਰਿਹਾ ਹੈ, ਤਾਂ ਮਿਕਸ ਕਮੈਂਟ ਵੀ ਲੋਕਾਂ ਦੇ ਵੱਲੋਂ ਸਾਂਝੇ ਕੀਤੇ ਜਾ ਰਹੇ ਨੇ। ਤਾਂ ਸੁਨੰਦਾ ਸ਼ਰਮਾ ਦੇ ਵੱਲੋਂ ਇਹ ਵੀਡੀਓ ਮੈਸੇਜ ਜਿਹੜਾ ਪਾਇਆ ਗਿਆ, ਆਪਣੀ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ ਹੈ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਿਹਾ ਹੈ।
So I'm here in London. This is the car's situation right now. Look at the ਸ਼ੀਸ਼ੇ ਵੀਸ਼ੇ ਆ ਸਭ ਤੋੜ ਗਏ ਨੇ। ਮੇਰਾ ਇੱਡੇ ਮਹਿੰਗੇ ਮਿਹਨਤ ਨਾਲ ਕਮਾਏ ਹੋਏ LV ਦੇ ਦੋ bag, attache and hand bag gone. ਤੇ ਹਾਏ ਹਾਏ ਮਰ ਜਾਣੇ ਸੀ, ਕੀ ਹਾਲਤ ਕਰ ਗਏ ਨੇ। ਤੇ ਮੇਰਾ ਫੇਵਰੇਟ ਬੈਗ ਸੀ ਦੋਨੋਂ। ਕੀ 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 ਕੀਤਾ ਇਹਨਾਂ ਨੇ? ਆ ਦੇਖੋ ਹਾਲਤ, ਦੇਖਣਾ ਇੱਧਰ ਫਿੱਟੇ ਮੂੰਹ ਆ ਕੇ ਇਹਨਾਂ ਦਾ, ਮਰ ਜਣਿਆਂ ਦਾ। Everything is gone.